ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਖਸ਼ਿਆ ਰਿਆਇਤ। ਦੀਗ ਤੀਗ ਫਤਿਹ, ਬਿਰਜ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵੇਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਦਰਸ਼ਨ ਇਸ਼ਨਾਨ। ਬੋਲੋ ਜੀ। ਆਪ ਜੀ ਸਿੱਖਾਂ ਦਾ ਮਤ ਨੀਵਾਂ ਮਤ ਉੱਚੀ, ਮਤ ਪਤਾ ਰਾਖਾ ਆਪ ਅਕਾਲ ਪੁਰਖ ਹੈ ਵਾਹਿਗੁਰੂ ਆਪਣੇ ਪੰਥ ਦੇ ਸਦਾ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਦਾ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਸੇਵਾ।
ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਆਪ ਦਰ ਕਰਦੇ ਸੇਵਕ ਪਰਿਵਾਰ ਸਰਦਾਰ ਅਮਰੀਕ ਸਿੰਘ ਜੀ ਸਮੂਹ ਪਰਿਵਾਰ ਨੂੰ ਇਕੱਤਰ ਹੋ ਕੇ ਸਤਿਗੁਰੂ ਜੀ ਆਪ ਦਾ ਓਟ ਆਸਰਾ ਤੱਕਦਾ ਸਤਿਗੁਰੂ ਜੀ ਸਾਰ ਸਾਹਿਬ ਸਾਹਿਬਜ਼ਾਦਿਆਂ ਨੂੰ ਸਤਿਗੁਰੂ ਸ਼ਹੀਦ ਨੂੰ ਮੁੱਖ ਕੜਾਹ ਦੇ ਬਣ ਕੇ ਹਰੀ ਸਤਿਗੁਰੂ ਦੁੱਧ ਲੰਗਰ ਹਰੀ ਸਤਿਗੁਰੂ ਜੀ ਭੋਗ ਲਾਓ। ਸਾਧ ਸੰਗਤ ਅਸੀਂ ਲਾਇਕ ਹੋਵੇ ਜੋ ਹੀ ਛਕੇ ਆਵੀਆ ਨਾਮ ਦੀ ਵਰਤੇ ਸਤਿਗੁਰੂ ਜੀ ਖਜ਼ਾਨੇ ਭੰਡਾਰੇ ਵਿੱਚੋਂ ਕੜਾਹ ਦੇ ਬਣ ਕੇ ਹਰੀ ਸਤਿਗੁਰੂ ਦੁੱਧ ਲੰਗਰ ਹਰੀ ਸਤਿਗੁਰੂ ਸੁਖ ਖਜ਼ਾਨੇ ਭੰਡਾਰੇ ਭਰਪੂਰ ਕਰਨੇ ਸਤਿਗੁਰੂ ਜੀ ਤੇ ਮਿਹਰ ਪਰ ਰੱਖਣਾ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਘਰ ਵਿੱਚ ਸ਼ਾਂਤੀ ਵਰਤਾਈ ਰੱਖਣੀ, ਬੱਚਿਆਂ ਤੇ ਮਿਹਰ ਪਰ ਰੱਖਣਾ, ਆਪਣੇ ਦਰ ਕਰੋ ਰੱਖਣੀਆਂ, ਗੁਰਸਿੱਖੀ ਜੀਵਨ ਰੱਖਣਾ, ਬਾਣੀ ਅਤੇ ਬਾਣੀ ਨਾਲ ਜੁੜ ਕਰ ਵੀ ਵਾਧਾ ਪਾਉਣਾ, ਬੀਜਾ ਹਰਾ ਕਰਨਾ, ਕਮਾਈਆਂ ਵੀ ਬਰਕਤ ਪਾਉਣੀਆਂ, ਸੁੱਖ ਵਰਤਾਉਣੀ, ਸਭ ਦੇ ਘਰਾਂ ਖੁਸ਼ੀਆਂ ਦਾ ਵਰਤਾਰਾ ਕਰਨਾ, ਦੁੱਖਾਂ ਕਲੇਸ਼ਾਂ ਨਾਲ ਸੁੱਖਾਂ ਦਾ ਪ੍ਰਕਾਸ਼ ਕਰਨਾ। ਸਤਿਗੁਰੂ ਜੀ ਐਸ਼ ਟਾਈਮ ਕਰੋ ਕਿਰਪਾ ਸਤਿਗੁਰੂ ਜੀ। ਦੁੱਧ ਸਹੀ ਪਿਆਰੇ ਮਿਲਣੇ ਜਿਨ੍ਹਾਂ ਨੂੰ ਨਾਮ ਦਿੱਤਾ ਹੋਇਆ ਨਾਨਕ ਨਾਮ ਚੜ੍ਹਦੀ ਕਲਾ ਪਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਬੇਨਤੀ ਹੈ ਜੀ ਕਿ ਦੁੱਧ ਦੇ ਲੰਗਰ ਚੱਲ ਰਹੇ ਹਨ, ਸਾਰੀਆਂ ਸੰਗਤਾਂ ਜਲਦੀ ਤੋਂ ਜਲਦੀ ਆ ਕੇ ਦੁੱਧ ਦੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ।
ਨਹੀਂ ਗਿਆ, ਮਾਇਆ ਦੀ ਥੈਲੀ, ਮੋਹਰਾਂ ਦੀ ਥੈਲੀ ਵੇਖੀ ਨਹੀਂ ਗਈ। ਉਸ ਵੇਲੇ ਫਿਰ ਕਹਿੰਦੇ ਗੰਗੂ ਆਪਣੇ ਨਾਲ ਲੈ ਗਿਆ, ਕਹਿੰਦਾ ਕਿਵੇਂ ਨਾ ਕਿਵੇਂ ਇਹਨਾਂ ਨੂੰ ਰਾਤ ਬਾਹਰ ਕਟਾਵਾਂ, ਕਿਵੇਂ ਨਾ ਕਿਵੇਂ ਨਾ ਕਿਵੇਂ ਆਸੇ-ਪਾਸੇ ਰਾਤ ਕਟਾ ਦਿਆਂ, ਲੈ ਕੇ ਭੱਜਾਂਗਾ। ਪਰ ਜਦੋਂ ਨਾ ਕਿਤੇ ਵਸੇਬਾ ਬਣਿਆ ਫਿਰ ਆਪਣੇ ਘਰ ਲੈ ਕੇ ਗਿਆ ਤੇ ਆਪਣੇ ਘਰ ਲਿਜਾ ਕੇ ਆਪਣੀ ਮਾਂ ਨੂੰ ਕਹਿੰਦਾ, ਧਿਆਨ ਦਿਓ ਬੀਬਾ ਰਾਣੀ, ਤੁਸੀਂ ਉੱਠ ਕੇ ਲੰਘ ਜਾਓ, ਮੈਂ ਪਹਿਲੀ ਵਾਰ ਵੇਖ ਰਿਹਾ ਐਡਾ ਵਰਾਗਮਈ। ਧਿਆਨ ਦਿਓ, ਟਿਕਾ ਬਖਸ਼ੋ ਥੋੜਾ ਜਿਹਾ।
ਸਾਹਿਬਜ਼ਾਦੇ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ। ਆਪਣੀ ਮਾਂ ਨੂੰ ਕਹਿੰਦਾ, ਮਾਤਾ ਆਏ ਨੇ, ਧੰਨ ਭਾਗ, ਲੋਕੀ ਤਰਸਦੇ ਨੇ ਦਰਸ਼ਨਾਂ ਨੂੰ ਮਹਾਰਾਜ ਦੇ। ਮਾਤਾ ਪ੍ਰਸ਼ਾਦਾ ਬਣਾਉਣ ਲੱਗੀ ਏ, ਤੈਨੂੰ ਮੈਂ ਇਹ ਕਹਿਣ ਆਇਆ, ਮਾਇਆ ਬੜੀ ਮਾਤਾ ਜੀ ਕੋਲ ਜਾਣਗੇ। ਮਾਤਾ ਜੀ ਮਾਇਆ ਦੇ ਮਾਲਕ ਬਣ ਜਾਂਗੇ, ਸੱਤ ਪੀੜ੍ਹੀਆਂ ਮਾਇਆ ਨਹੀਂ ਮੁੱਕਣੀ ਆਪਣੇ ਕੋਲ, ਮਿਲਾ ਦਿਓ ਜ਼ਹਿਰ। ਉਹ ਕਹਿੰਦੀ ਮੈਨੂੰ ਤੈਨੂੰ ਆਉਂਦੀ, ਮੈਨੂੰ ਤੈਨੂੰ ਪੁੱਤਰ ਕਹਿੰਦੇ ਨੇ। ਗੰਗੂਆ ਕਿੰਨੇ ਮੋਹਰਾਂ ਵਾਲੀ ਥੈਲੀ ਚੁੱਕੀ, ਮਾਤਾ ਜੀ ਜਾਗਦੇ ਸੀ, ਚੁੱਕ ਕੇ ਲੈ ਆਇਆ। ਜਦੋਂ ਦਿਨ ਚੜਿਆ ਤੇ ਦਿਨ ਚੜੇ ਮਾਤਾ ਜੀ ਗੰਗੂ ਨੂੰ, ਜਦੋਂ ਤੂੰ ਰਾਤ ਸਾਡੇ ਕਮਰੇ 'ਚ ਆਇਆ ਸੀ ਮੈਂ ਤੈਨੂੰ ਵੇਖ ਲਿਆ ਸੀ, ਆ ਰਾਤ ਚੁੱਕ ਕੇ ਲੈ ਗਿਆ, ਕੀ ਗੱਲ ਸਾਂਭ ਕੇ ਰੱਖੀ ਕਿਤੇ ਮਾਇਆ, ਕਿਤੇ ਸਾਂਭ ਕੇ ਰੱਖ ਲਈ? ਕਹਿੰਦਾ ਮਾਤਾ ਜੀ ਕਿਹੜੀ ਮਾਇਆ? ਸਾਫ਼ ਹੀ ਮੁੱਕਰ ਗਿਆ, ਕਿਹੜੀ ਮਾਇਆ? ਇੱਕ ਤਾਂ ਮੈਂ ਤੁਹਾਨੂੰ ਆਪਣੇ ਘਰ 'ਚ ਪਨਾਹ ਦਿੱਤੀ, ਉਲਟਾ ਮੈਨੂੰ ਚੋਰ ਬਣਾਉਂਦੇ ਹੋ। ਮਾਤਾ ਜੀ ਕਹਿੰਦੇ ਚੋਰ ਨਹੀਂ ਕਿਹਾ ਵੇ ਗੰਗੇ ਪੁੱਤਰਾ, ਮੈਂ ਤੈਨੂੰ ਇਹ ਕਹਿੰਦੀ ਆ ਮਾਇਆ ਜੇ ਤੈਨੂੰ ਮਾਇਆ ਦੀ ਲੋੜ ਹੈ, ਜਿੱਦਣ ਮੇਰਾ ਗੋਬਿੰਦ ਉਹ ਤੇ ਚਾਹੁੰਦਾ ਸੀ ਕੋਈ ਗੱਲ ਹੋਵੇ, ਧੱਕੇ ਨਾਲ ਹੀ ਗੱਲ ਬਣਾ ਲਈ। ਕਹਿੰਦਾ ਮਾਤਾ ਚੋਰ ਬਣਾਇਆ ਹੈ। ਕਹਿੰਦਾ ਤੁਸੀਂ ਸਰਕਾਰ ਦੇ ਬਾਗੀ ਹੋ, ਲੱਗੇਗਾ ਪਤਾ। ਕੋਤਵਾਲੀ ਗ੍ਰਿਫਤਾਰ ਕਰ ਲਿਆ। ਸਾਧ ਸੰਗਤ ਜੀ, ਗੰਗੂ ਸਿਪਾਹੀ ਲੈ ਕੇ ਆਇਆ ਬਾਹਰੋਂ, ਕੈਦ ਕੀਤਾ ਸੀ, ਉੱਥੇ ਲੈ ਗਏ ਤੇ ਕਹਿੰਦੇ ਫੇਰ ਵਜੀਦੇ ਨੂੰ ਖਬਰ ਦਿੱਤੀ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ ਚਮਕੌਰ ਸਾਹਿਬ। ਵਜੀਦਾ ਬੁਰੀ ਤਰ੍ਹਾਂ ਹਾਰ ਖਾ ਕੇ ਕਹਿੰਦਾ ਦਸ ਲੱਖ ਦੀ ਫੌਜ ਫੜ ਨਹੀਂ ਹੋਏ, ਦਸ ਲੱਖ ਦੀ ਫੌਜ। ਕਹਿੰਦਾ ਆਇਆ ਪਿਆ ਸੀ, ਉਹ ਹਾਰ ਖਾ ਕੇ ਆਇਆ ਸੀ। ਸੁਣਿਓ, ਚਮਕੌਰ ਦੀ ਧਰਤੀ ਤੋਂ ਹਾਰ ਖਾ ਕੇ ਆਇਆ। ਕਹਿੰਦੇ ਫਿਰ ਉਹਨੂੰ ਆਉਂਦੇ ਨੂੰ ਖਬਰ ਦਿੱਤੀ, ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਮਾਂ ਸਹੇੜੀ ਪਿੰਡ ਤੋਂ ਫੜ ਲਿਆਂਦੇ ਨੇ ਮੋਰਿੰਡੇ ਕੋਤਵਾਲੀ ਚ ਨੇ। ਜਦੋਂ ਇੰਨੀ ਖਬਰ ਸੁਣੀ ਨਾ ਸਾਧ ਸੰਗਤ ਜੀ, ਉਹਦੀ ਅੱਧੀ ਨੀਂਦਰ ਉੱਡ, ਅੱਧੀ ਥਕਾਵਟ ਲਹਿ ਗਈ। ਕਹਿੰਦਾ ਅੱਲਾ ਤੋਂ ਬਦਲੇ ਜਾ।
ਵਾਹਿਗੁਰੂ ਵਾਹਿਗੁਰੂ। ਸਾਧ।
ਫੜੋ, ਚੱਕੋ ਪ੍ਰਸ਼ਾਦ। ਬਾਬਾ ਇਦਾਂ ਨਹੀਂ ਗੱਲ ਬਣਦੀ ਆ। ਚੱਕੋ, ਇਦਾਂ ਕਿੱਦਾਂ? ਸਾਈਕਲ ਲਾਓ ਸਾਈਡ ਤੇ। ਇਦਾਂ ਥੋੜੀ ਗੱਲ ਬਣਦੀ ਆ ਤੁਸੀਂ।
ਉਧਰ ਫੜਾਇਆ ਉਧਰ।
ਇੰਨਾ ਇੰਨਾ ਵੀ ਟਾਈਮ ਹੈ ਨਹੀਂ ਤੁਹਾਡੇ ਕੋਲ।
ਹਲੋ ਬਾਕੀ ਹਾਲ ਉਹ ਦਿਆ ਗੁਲਾਬ ਗੁਲਾਬ।
ਇੱਧਰ ਦੇ ਕੱਟ। ਖਾਲਸਾ ਹੀ ਫਤਿਹ ਜੀ। ਲੱਕੀ ਲੱਕੀ ਲੱਕੀ। ਪਾਣੀ ਇਹ ਚ ਪਾ ਕੇ ਬਾਲਟੀ ਨੂੰ ਦੇ ਦੇ। ਇੱਧਰ ਵੀ।
ਹਾਂ।
ਉਹ ਮੇਰੇ ਕੋਲ ਦੋ ਹੋ ਗਏ ਯਾਰ, ਇਹ ਤਾਂ ਕੰਮ ਖਰਾਬ ਹੋ ਗਏ। ਹੁਣ ਖਾਲੀ ਆ ਰਾਤ।
ਭਾਈ ਬੰਦ ਕਰਿਓ ਹੁਣ, ਕਲਾਸ ਚੱਕ ਲਿਆਵਾਂ ਖਾਲੀ।
ਰਾਜ ਭਾਜੀ ਆ ਜਾ।
ਮੇਰੀ ਡਿਊਟੀ ਆ ਛੇ- ਛੇ- ਆਪਣੇ ਚਾਰ ਵਜੇ।
ਇੱਥੇ ਰੱਖ ਲਿਆ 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 ਲਿਆ। ਚੱਕ ਉਹਨੂੰ, ਥਾਲੀ ਚੱਕ ਮਾਮਾ।
ਕਿੰਨੇ ਵਜੇ ਕਰਾਉਣੀ? ਮੈਂ ਪਹਿਲਾਂ ਆਉਂ ਘਰੋਂ ਫੋਨ ਕਰ ਦੂੰਗਾ।
ਹਾਂਜੀ ਭਾਜੀ। ਨਹੀਂ ਡਿੱਗਦੀ। ਓਏ ਓਏ, ਖੁੱਲੀਆਂ।
ਠੀਕ ਹੈ, ਕੋਈ ਨਹੀਂ,
ਤੇਰਾ
ਮਿੱਠਾ ਪ੍ਰਸ਼ਾਦ ਲੈ ਆਓ, ਨਾਲ ਹੀ ਬਲੌਗ ਕਰਦਾ।
ਕਹਿੰਦਾ ਵਿਆਹ ਨਹੀਂ ਕਰਨਾ।
ਗਲਾਰ ਲਿਆ।
ਅਰੇ ਮਤਲਬ ਬਾਬਾ ਜੀ।
ਬਾਬਾ ਹਲੋ।
ਕੋਈ ਨਹੀਂ, ਕੋਈ ਨਹੀਂ, ਦਿਓ ਨਹੀਂ।
ਅੱਛਾ।
ਹੈਲੋ।
ਹੂੰ। ਉਧਰ।
ਮੈਂ ਨਹੀਂ ਆਉਂਦਾ ਜੀ।
ਧੋਣੇ ਤੇ ਮਤਲਬ ਧੋਣੇ।
ਦੁੱਧ ਬੋਲ ਹਾਂ।
ਇਹ ਨਹੀਂ ਧੋਈ।
ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ ਕਿ ਦੁੱਧ ਦੇ ਲੰਗਰ ਛਕ ਕੇ ਜਾਣਾ ਜੀ।
ਗੁਰਮੁਖੋ ਜੋੜਾ ਪਹਿਲਾਂ ਰੱਖਿਆ,
ਨਗਰ ਵਾਸੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ
ਉਹ ਡੀਕਦਾ
ਕਿ ਗੁਰੂ ਕੇ ਲੰਗਰ ਚੱਲ ਰਹੇ ਹਨ, ਜਲਦੀ ਤੋਂ ਜਲਦੀ ਆ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ।
ਝੂਣਾ ਹੋ ਗਿਆ। ਕਹਿੰਦਾ ਆਹ ਕੀ? ਸਾਹਿਬਜ਼ਾਦਿਆਂ ਨੇ
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ
ਸਿਰ ਲੈ ਕੇ ਗਏ ਅੰਦਰ ਤੇ ਫਤਿਹ ਬੁਲਾਈ, ਬੁਲਾਈ ਗੱਜ ਕੇ।
ਦਿਹਾਣਾ ਰੋਡ ਤੇ ਦੁੱਧ ਦੇ ਲੰਗਰ ਛਕਾਏ ਜਾ ਰਹੇ ਹਨ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਆ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ।
ਇਹ ਤੁਹਾਡੇ ਦਾਦੇ ਪਿਤਾ ਦਾ ਦਰਬਾਰ ਨਹੀਂ, ਇੱਥੇ ਕੋਈ ਕੋਈ ਫਤਿਹ ਨਹੀਂ, ਇੱਥੇ ਸਿਜਦੇ ਕਰੋ, ਸਲਾਮਾਂ ਕਰੋ। ਉਹ ਕਹਿੰਦੇ ਗੱਲ ਸੁਣੋ ਵਜੀਦਿਆ, ਤੈਨੂੰ ਕੱਲ ਵੀ ਸਮਝਾਇਆ ਸੀ, ਇਹ ਗੁਰੂ ਗੋਬਿੰਦ ਸਿੰਘ ਦਾ।
ਦੁੱਧ ਦੇ ਲੰਗਰ ਛਕ ਕੇ ਜਾਣਾ ਜੀ। ਆ ਜਾਓ, ਆ ਜਾਓ,
ਸੁੱਕੇ ਰੁੱਖ ਵੀ ਹਰੇ ਹੋ ਗਏ, ਫੁੱਲ ਮੁਰਝਾਏ ਖੜੇ ਹੋ ਗਏ।
ਆ ਜਾਓ ਜੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ ਜਾਣਾ ਜੀ। ਰੁਕ ਜਾਓ ਜੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ।
ਮਾਛੀਵਾੜੇ ਜੰਗਲ ਚ
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਦੁੱਧ ਦੇ ਲੰਗਰ ਛਕਾਏ ਜਾ ਰਹੇ ਨੇ।
ਮਾਛੀਵਾੜੇ ਜੰਗਲ ਚ
ਦੁੱਧ ਦੇ ਲੰਗਰ ਛਕ ਕੇ ਜਾਣਾ।
ਆਈ, ਅੱਜ ਕੋਈ ਰੱਬੀ ਰੂਹ ਹੈ ਆਈ।
ਵਾਹਿਗੁਰੂ। ਇੱਧਰ ਲਿਆਓ ਕੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਮੋਰਾ ਸਵਾਗਤ ਕਰਿਆ ਉਸ ਦਾ ਪੈਲਾਂ ਪਾ ਪਾ ਕੇ,
ਆ ਜਾਓ ਜੀ, ਆ ਜਾਓ। ਸਾਧ ਸੰਗਤ ਜੀ, ਲੰਗਰ ਛਕ ਕੇ ਜਾਣਾ ਜੀ। ਲੰਗਰ ਛਕ ਕੇ ਇੱਧਰ ਲਓ,
ਪੈਲਾਂ ਕੂਕਣ ਲੱਗੀਆਂ ਸੁਰ ਬਾਣੀ ਦੇ ਲਾ ਲਾ ਕੇ।
ਲਓ ਜੀ, ਛਕੋ।
ਕੌਤਕ ਦੇਖਣ ਵਾਲਾ ਸੀ, ਕੰਡਿਆਂ ਦੀ ਸੇਜ ਵਿਛਾਈ। ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ।
ਵਾਹਿਗੁਰੂ ਜੀ, ਵਾਹਿਗੁਰੂ ਜੀ।
ਮਾਛੀਵਾੜੇ ਜੰਗਲ 'ਚ ਅੱਜ ਕੋਈ ਰੱਬੀ ਰੂਹ ਹੈ ਆਈ, ਅੱਜ ਕੋਈ ਰੱਬੀ ਰੂਹ।
ਆ ਜਾਓ ਜੀ, ਆ ਜਾਓ ਸਾਧ ਸੰਗਤ ਜੀ, ਆ ਜਾਓ, ਲੰਗਰ ਛਕੋ ਜੀ ਆ ਕੇ।
ਉਹ ਛੋਟਾ ਸੱਤ ਸਾਲ।
ਆ ਜਾਓ, ਆ ਜਾਓ ਭਾਜੀ।
ਆ ਲਓ ਜੀ ਥਾਲੀ। ਕਾਕਾ ਦੇਖੀ।
ਉਹ ਹੈਗਾ ਉੱਧਰ ਹੀ ਆ, ਉਹ ਬਾਬੇ ਹੈਗੇ ਸੇਵਾ ਲੱਗੇ।
ਪਾਪਾ ਜੀ ਤੋਂ ਵੀ ਲੱਗ।
ਗਲਾਸੀ ਦੀ ਗੱਲ ਹੁੰਦੀ ਬਾਹਰ।
ਉਹ ਥਾਲੀ ਕਰ ਇੱਧਰ।
ਜੀ ਲੰਗਰ ਛਕ ਕੇ ਜੀ, ਸਾਧ ਸੰਗਤ ਜੀ ਲੰਗਰ ਛਕ ਕੇ ਜਾਣਾ ਜੀ, ਸਾਰਿਆਂ ਨੇ ਲੰਗਰ ਛਕ ਕੇ ਜਾਣਾ ਜੀ।
ਛੱਡ ਪਲਕ ਤੇ ਡੋਰਾ।
ਸ਼ਹੀਦਾਂ ਨੂੰ ਸਮਰਪਿਤ ਤਿਹਾਣਾ ਰੋਡ ਤੇ ਗੁਰੂ ਕੇ ਲੰਗਰ ਛਕਾਏ ਜਾ ਰਹੇ ਹਨ। ਸਰਬੱਤ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਗੁਰੂ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਜਾਓ ਸੰਗਤ ਜੀ, ਆਓ ਜੀ, ਆਓ ਜੀ ਸੰਗਤ ਜੀ, ਲੰਗਰ ਛਕ ਕੇ ਜੀ ਆ ਜਾਓ ਜੀ, ਲੰਗਰ ਛਕ ਕੇ ਜਾਣਾ ਜੀ, ਲੰਗਰ ਛਕ ਕੇ ਜਾਣਾ ਜੀ, ਆ ਜਾਓ ਜੀ। ਉਹ ਸੰਗਤਾਂ ਨੂੰ ਬੇਨਤੀ ਹੈ ਜੀ, ਲੰਗਰ ਛਕ ਕੇ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸਾਧ ਸੰਗਤ ਜੀ ਲੰਗਰ ਛਕ ਕੇ ਜੀ। ਆ ਲਓ ਜੀ ਪ੍ਰਸ਼ਾਦ, ਪ੍ਰਸ਼ਾਦ। ਲੰਗਰ ਛਕ ਕੇ ਵੀਰ ਜੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ ਵੀਰ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਹੋਸ਼ ਭੁਲਾ ਦੇ ਜਨਤਾ ਦੀ, ਤੇਰੀ ਯਾਦ ਚ ਖਿੜ ਕੇ ਨੱਚ ਉੱਠਦੇ ਪਏ ਮਤਲਬ ਵਿਚਾਰੀ ਉਦਾਸ ਮੇਰੇ, ਤੇਰੀ ਪ੍ਰੀਤ ਹੀ ਮੇਰਾ ਜੀਵਨ।
ਆ ਜਾਓ ਜੀ, ਆ ਜਾਓ ਜੀ, ਲੰਗਰ ਛਕ ਕੇ ਜੀ, ਲੰਗਰ।
ਤੇਰੇ ਨੈਣ ਨਕਸ਼ੇ
ਵਾਹਿਗੁਰੂ ਜੀ, ਇੱਥੇ ਲਾ ਲਓ ਗੱਡੀ ਸਾਈਡ ਤੇ ਜੀ। ਲੰਗਰ ਛਕ ਕੇ ਜੀ, ਲੰਗਰ ਛਕ ਕੇ ਜੀ, ਸਾਰੀਆਂ ਸੰਗਤਾਂ ਲੰਗਰ ਛਕ ਕੇ ਜਾਣਾ ਜੀ। ਵਾਹਿਗੁਰੂ, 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 ਵਾਹਿਗੁਰੂ।
ਕਾਹਦਾ ਆ ਗਿਆ ਸਿਆ, ਚੇਤੇ ਆ ਗਏ ਛੋਟੇ
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਕਾਹਦਾ ਆ ਗਿਆ ਸਿਆ, ਚੇਤੇ ਆ ਗਏ ਛੋਟੇ ਲਾ, ਦੋਵੇਂ ਫਰਜ਼ੰਦ ਛੋਟੇ
ਵਾਹਿਗੁਰੂ। ਵਾਹਿਗੁਰੂ ਜੀ।
ਸਾਹਿਬ ਕਮਾ ਕੰਦੇ ਪਾਪਣੇ ਨੀ ਤੈਨੂੰ,
ਸੋਂਦੀ ਗੈਸ ਸਰਵਿਸ ਵਾਲਿਆਂ ਦੀ ਗੱਡੀ ਆ ਗਈ ਹੈ ਜੀ, ਗੈਸ ਵਾਲੀ।
ਗੱਲ
ਜਿਨ੍ਹਾਂ ਨੇ ਸਿਲੰਡਰ ਭਰਾਉਣੇ ਆਪਣੇ ਸਿਲੰਡਰ ਭਰਾ ਸਕਦੇ ਹਨ ਜੀ।
ਛੋਟੇ ਛੋਟੇ ਲਾਲਾਂ ਨਾਲ ਗੱਲਾਂ ਕਰੀ ਜਾਵਾਂ, ਛੋਟੇ ਛੋਟੇ ਲਾਲਾਂ ਨਾਲ ਗੱਲਾਂ ਕਰੀ ਜਾਵਾਂ।
ਮੇਰੀਆਂ ਅੱਖੀਆਂ ਦੀਆਂ ਪਲਕਾਂ ਤੇ ਧੁੰਦ ਜੰਮੀ ਪਈ, ਜਦੋਂ ਠੰਡੜੇ ਬੁਰਜ ਵੱਲ
ਵਾਹਿਗੁਰੂ ਜੀ। ਆ ਜਾਓ ਜੀ ਸਾਧ ਸੰਗਤ ਜੀ, ਲੰਗਰ ਛਕ ਕੇ ਜੀ, ਲੰਗਰ ਛਕ ਕੇ ਜੀ। ਆ ਜਾਓ, ਆ ਜਾਓ ਜੀ, ਆ ਜਾਓ ਜੀ।
ਜਨਾਬ।
ਵਾਹਿਗੁਰੂ ਜੀ, ਆ ਜਾਓ ਜੀ ਸੰਗਤ ਜੀ, ਆ ਜਾਓ ਜੀ, ਲੰਗਰ ਛਕੋ ਜੀ, ਲੰਗਰ ਛਕੋ। ਆ ਜਾਓ ਜੀ, ਆ ਜਾਓ, ਲੰਗਰ ਛਕੋ ਜੀ।
ਜਿਹੜਾ ਲੰਗਰਾਂ 'ਚ ਸੇਵਾ ਕਰੇ ਫਤਿਹਗੜ੍ਹ ਸਾਹਿਬ, ਉਹਦੀ ਦੁਨੀਆ ਤੇ ਫਤਿਹ ਸਦਾ ਹੁੰਦੀ ਆ ਜਨਾਬ।
ਆ ਜਾਓ ਜੀ, ਆ ਜਾਓ, ਮੱਥਾ ਟੇਕ ਲੈਣ ਦੇ ਪਹਿਲਾਂ ਉਹਨਾਂ ਨੂੰ। ਆ ਜਾਓ ਜੀ, ਆ ਜਾਓ।
ਜਿਹੜਾ ਲੰਗਰਾਂ 'ਚ ਸੇਵਾ ਕਰੇ ਫਤਿਹਗੜ੍ਹ ਸਾਹਿਬ, ਉਹਦੀ ਦੁਨੀਆ ਤੇ ਫਤਿਹ ਸਦਾ ਹੁੰਦੀ ਆ ਜਨਾਬ।
ਵਾਹਿਗੁਰੂ ਜੀ, ਆ ਜਾਓ ਜੀ, ਆ ਜਾਓ ਜੀ। ਵਾਹਿਗੁਰੂ ਜੀ।
ਵਾਹਿਗੁਰੂ ਬੋਲ ਮਨਾ।